ਜ਼ਿਲ੍ਹਾ sri muktsar sahib ਦੇ ਪਿੰਡ ਮਰਾੜ ਕਲਾਂ ਦੇ ਵਿੱਚ ਪੁੱਤ ਨੇ ਕੀਤਾ ਆਪਣੇ ਹੀ ਪਿਓ ਦਾ ਕਤਲ ਤੇ ਉਸ ਨੂੰ ਸਾਜ਼ਿਸ਼ ਬਣਾ ਕੇ ਲੁੱਟ ਦੀ ਵਾਰਦਾਤ ਬਣਾ ਦਿੱਤਾ। ਜਦੋਂ ਪੁਲਿਸ ਨੇ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਤਾਂ ਸਾਹਮਣੇ ਆਇਆ ਕਿ ਪੁੱਤਰ ਪਿਆਰਜੀਤ ਸਿੰਘ ਆਪਣੇ ਪਿਤਾ ਨੂੰ ਲਖਵੀਰ ਸਿੰਘ ਨੂੰ ਕਤਲ ਕਰ ਦਿੱਤਾ ਸੀਗਾ। ਚਾਕੂ ਮਾਰ ਕੇ ਕਤਲ ਕੀਤਾ ਗਿਆ ਤੇ ਇਸ ਵਾਰਦਾਤ ਨੂੰ ਲੁੱਟ ਦੀ ਵਾਰਦਾਤ ਬਣਾ ਦਿੱਤਾ ਗਿਆ, ਕਿਉਂਕਿ ਪੁੱਤਰ ਪਿਆਰਜੀਤ ਸਿੰਘ ਆਨਲਾਈਨ ਗੇਮ ਦੇ ਵਿੱਚ 25 ਲੱਖ ਰੁਪਇਆ ਹਾਰ ਚੁੱਕਿਆ ਸੀ ਤੇ ਇਸ 25 ਲੱਖ ਹਾਰਨ ਦੇ ਕਾਰਨ ਉਸ ਦਾ ਪਿਤਾ ਉਸ ਨੂੰ ਸਵਾਲ ਜਵਾਬ ਕਰਦਾ ਸੀ ਤੇ ਉਸ ਤੋਂ ਪੈਸਿਆਂ ਦਾ ਹਿਸਾਬ ਕਿਤਾਬ ਮੰਗਦਾ ਸੀ। ਇਸ ਗੱਲ ਤੋਂ ਦੁਖੀ ਹੋ ਕੇ ਪੁੱਤਰ ਪਿਆਰਜੀਤ ਸਿੰਘ ਨੇ ਆਪਣੇ ਹੀ ਪਿਤਾ ਲਖਵੀਰ ਸਿੰਘ ਦਾ ਕਤਲ ਕਰ ਦਿੱਤਾ ਤੇ ਇਸ ਪੂਰੀ ਵਾਰਦਾਤ ਨੂੰ ਲੁੱਟ ਦੀ ਵਾਰਦਾਤ ਬਣਾ ਦਿੱਤਾ। ਪੁਲਿਸ ਨੇ ਇਸ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਹੈ।
ਆਈ ਸੀ ਕੈਮਰਿਆਂ ਦੇ ਵਿੱਚ ਐਟ 4:58 AM, ਜਿਹਦਾ ਮਤਲਬ ਤੇ ਪਹਿਲਾ ਕਾਲ ਇਹਨੇ ਕੀਤਾ ਸੀ 5:15 ਵਜੇ। ਅਗਰ ਅਸੀਂ ਲੌਜੀਕਲੀ ਟਾਈਮ ਨੂੰ ਵੀ ਲੈ ਕੇ ਚੱਲੀਏ ਤੇ 17 ਮਿੰਟ ਕਿਸੇ ਵਾਰਦਾਤ ਨੂੰ ਨਹੀਂ ਲੱਗਦੇ ਹੁੰਦੇ। ਵਾਰਦਾਤ ਦਾ ਸਮਾਂ 30 ਸੈਕਿੰਡ, 35 ਸੈਕਿੰਡ, 1 ਮਿੰਟ ਦਾ ਹੁੰਦਾ ਹੈ ਤੇ ਇਹ ਡਿਲੇ ਜੋ ਸੀਗਾ, ਇਹ ਡਿਲੇ ਵੀ ਕੰਡੋਨ ਨਹੀਂ ਹੋ ਰਿਹਾ ਸੀ। ਉਸ ਤੋਂ ਬਾਅਦ ਜਦੋਂ ਇਹਦੇ ਮੋਬਾਈਲ ਫੋਰੈਂਸਿਕਸ ਤੇ ਬਾਕੀ ਸਾਰੀ ਚੀਜ਼ਾਂ ਟੈਸਟ ਕੀਤੀਆਂ ਗਈਆਂ, ਉਹਦੇ ਨਾਲ ਸਾਡੇ ਸਾਹਮਣੇ ਇੱਕ ਹੋਰ ਗੱਲ ਆਈ। ਉਹ ਗੱਲ ਇਹ ਆਈ ਕਿ ਇੱਕ ਤੋਂ ਜੋ ਮੁੰਡਾ ਹੈਗਾ, ਇਹ ਜੂਆ ਖੇਡਣ ਦਾ ਆਦੀ ਸੀ ਤੇ ਇਹ ਵੀ ਲੱਗ ਰਿਹਾ ਸੀ ਕਿ ਇਹਨੇ ਰੀਸੈਂਟਲੀ ਕਾਫੀ ਪੈਸਾ ਹਾਰਿਆ। ਇਹ ਕਿਸੇ ਨਾ ਕਿਸੇ ਨਾਲ ਪਲੈਨਿੰਗ ਕਰ ਰਿਹਾ ਸੀ ਕਿਸੇ ਨੂੰ ਅਗਵਾ ਕਰਕੇ ਰੈਂਸਮ ਮੰਗਣ ਲਈ, ਤੇ ਇਹਦੀ ਪਲੈਨਿੰਗ ਚੱਲ ਰਹੀ ਸੀ ਕਿ ਕਿਸੇ ਬੰਦੇ ਨੂੰ ਅਸੀਂ ਅਗਵਾ ਕਰਾਂਗੇ ਤੇ ਉਹਦੇ ਫੈਮਿਲੀ ਤੋਂ ਪੈਸੇ ਮੰਗਾਂਗੇ। ਜਦੋਂ ਇਹ ਸਾਰੀ ਗੱਲਾਂ ਕਲੀਅਰ ਹੋਣੀ ਸ਼ੁਰੂ ਹੋਈ ਤਾਂ ਇਹਦੇ ਟੀਮ ਦੇ ਮੈਂਬਰ ਸੀਗੇ ਜਿਨ੍ਹਾਂ ਦੇ ਸਾਨੂੰ ਸ਼ੱਕ ਸੀ ਕਿ ਹੋ ਸਕਦਾ ਹੈ ਕਿ ਇਹਨੇ ਹੀ ਬੁਲਾ ਕੇ ਮਰਡਰ ਕਰਾਤਾ ਹੋਵੇ, ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ। ਉਹਦੇ ਵਿੱਚ ਇਹ ਗੱਲ ਸਾਨੂੰ ਕਲੀਅਰ ਹੋਈ ਕਿ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਐਟਲੀਸਟ ਇਹ ਮੁੰਡੇ ਇਨਵੋਲਵ ਨਹੀਂ ਹੈ। ਸੇ ਇਨ ਦੀ ਐਂਡ ਫਿਰ ਅਸੀਂ ਮੁੰਡੇ ਨੂੰ ਲੈ ਕੇ ਆਏ। ਮੁੰਡੇ ਨੇ ਫਿਰ ਸਾਨੂੰ ਸਾਰੀ ਗੱਲ ਆਪਣੇ ਆਪ ਹੀ ਦੱਸਤੀ ਕਿ ਕਿਵੇਂ ਕਿਵੇਂ ਉਹਨੇ ਕੀ ਕੀ ਕੀਤਾ ਸੀ। ਹਾਲੇ ਉਹਦੀ ਅਰੈਸਟ ਪੈ ਚੁੱਕੀ ਹੈ ਤੇ ਉਹਨੂੰ ਕੋਰਟ ਵਿੱਚ ਪੇਸ਼ ਕਰਕੇ ਉਹਦਾ ਰਿਮਾਂਡ ਲੈਣਾ। ਰਿਮਾਂਡ ਲੈਣ ਤੋਂ ਬਾਅਦ ਇਹਦਾ ਜੋ ਮਰਡਰ ਵੈਪਨ ਹੈਗਾ, ਉਹ ਵੀ ਰਿਕਵਰ ਕੀਤਾ ਜਾਏਗਾ। ਤੇ ਇਹਦੇ ਨਾਲ ਮੈਂ ਇੱਕ ਗੱਲ ਸਾਰੇ ਨਾਲ।